ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਹ ਨੇ ਜੀ ਗੋਰਿਆਂ ਦੇ ਡੇਰੇ, ਜਿਵੇਂ ਆਪਾਂ ਪਿੰਡਾਂ 'ਚ ਡੇਰੇ ਬਣਾ ਕੇ ਬਹਿੰਦੇ ਹੁੰਦੇ ਆ ਨਾ, ਇਹ ਗੋਰੇ ਖੇਤਾਂ 'ਚ ਰਹਿੰਦੇ ਨੇ। ਤੇ ਪਿੱਛੇ ਜੇ ਇੱਕ ਕੰਬਾਈਨ ਵੀ ਲੱਗੀ ਹੋਈ ਸੀ, ਆਪਾਂ ਉਹ ਵੀ ਦੇਖਾਂਗੇ ਵੀ ਇਹ ਕਿਵੇਂ ਵੱਢਦੇ ਨੇ ਆਪਣੀ ਕਣਕ ਕੁਣਕ। ਤੇ ਲਓ ਜੀ, ਆਪਾਂ ਕਰ ਰਹੇ ਹਾਂ ਹੁਣ ਸਟਾਰਟ ਤੇ ਰਿਵਰਸ ਯਾ। ਤੇ ਆਪਾਂ ਦੇਖਦੇ ਹਾਂ ਹੁਣ ਅੱਗੇ ਚੱਲ ਕੇ। ਬੜਾ ਸ਼ਾਨਦਾਰ ਬਣਾਇਆ ਹੋਇਆ ਯਾਰ ਫਾਰਮ ਹਾਊਸ ਗੋਰਿਆਂ ਨੇ। ਤੇ ਹਮ, ਪੂਰੀ ਪੂਰੀ ਸ਼ਾਨ ਨਾਲ ਰਹਿੰਦੇ ਨੇ ਬੰਦੇ ਇਹ, ਪੂਰੀ ਸ਼ਾਨ ਨੂੰ ਸ਼ੌਕਤ ਸ਼ਾਂਤੀ। ਤੇ ਹੁਣੇ ਹੁਣੇ ਮੇਰੇ ਤੋਂ ਡਿਲੀਵਰੀ ਕਰਾ ਕੇ ਹਟਿਆ ਇਹ, ਮੈਨੂੰ ਲੱਗਦਾ ਕੋਈ ਸ਼ਰਾਬ ਦੀ ਬੋਤਲ ਸੀ ਇਹ, ਮਹਿੰਗੀਆਂ ਮਹਿੰਗੀਆਂ ਪੀਂਦੇ ਵੀ ਨੇ ਜਦੋਂ ਕਦੇ ਇਹਨਾਂ ਦਾ ਮੂਡ ਹੋਵੇ। ਅੱਜ ਤਾਂ ਫਿਰ ਜੱਟ ਪੂਰਾ ਆ ਤੌ ਚ ਆਇਆ ਹੋਇਆ, ਅੱਜ ਕਣਕ ਵੱਢੀ ਜਾ ਰਹੀ ਹੈ ਇਹਨਾਂ ਦੀ। ਤੇ ਕਣਕ ਵੱਢਣ ਦੇ ਨਾਲ ਨਾਲ ਫਿਰ ਭਰਾ ਹੁਣ ਮੰਡੀ ਸੱਟਣੀ ਹੈ ਜਾ ਕੇ, ਹਿਸਾਬ ਕਿਤਾਬ ਕਰਨਾ, ਛੇ ਮਹੀਨਿਆਂ ਦੀ ਮਿਹਨਤ ਹੈ। ਤੇ ਆਹ ਦੇਖੋ ਇੱਧਰ, ਇੱਧਰ ਆ ਕਣਕਾਂ ਵੱਢ ਰਹੇ ਨੇ। ਓ ਯਾਰ
Head east on a driveway for eight hundred feet.
ਲਓ ਜੀ, ਉਹ ਬੜਾ ਤਕੜਾ ਝਾਰਨਾ ਯਾਰ ਇਹਨਾਂ ਦੀ, ਹਾਂ ਕਟਰ ਇਹਨਾਂ ਦੀ ਕੰਬਾਈਨ ਦਾ, ਤੇ ਤਕੜੇ ਤਕੜੇ ਟਰੈਕਟਰ ਨੇ। ਆਹ ਉਹ ਆ ਰਹੀ ਹੈ, ਆਹ ਆ ਰਹੀ ਹੈ ਜੀ, ਦੇਖੋ ਵੱਢਦੀ ਵੱਢਦੀ ਪੂਰਾ ਵੱਡਾ ਕਟਰ, ਮਤਲਬ ਆਪਣੀ ਉਹਦੇ ਨਾਲੋਂ ਕਾਫੀ ਜ਼ਿਆਦਾ। ਤੇ ਇਸ ਟਾਈਮ ਜੁਲਾਈ ਖਤਮ ਹੋਣ ਵਾਲਾ ਤੇ ਇਹਨਾਂ ਦੇ ਸੀਜ਼ਨ ਚੱਲ ਰਿਹਾ ਜੀ ਇੰਗਲੈਂਡ 'ਚ ਹੁਣ ਕਣਕ ਵੱਢਣ ਦਾ।
In four hundred feet, turn right onto Bridge Lane.
ਤੇ ਆਹ ਦੇਖੋ ਜੀ, ਆਹ ਇਹਨਾਂ ਦੇ ਕਟਰਵਾਲ ਦਾ ਉਹ ਜਿਹੜਾ ਜਹਾਜ਼ ਹੁੰਦਾ ਉਹ ਖੜਾ। ਤੇ ਆਹ ਇਹਨਾਂ ਦਾ ਜੀ ਟਰੈਕਟਰ, ਗੋਰਿਆਂ ਦਾ ਟਰੈਕਟਰ ਤੇ ਟਰਾਲੀ। ਹੈਲੋ, ਆਹ ਦੇਖੋ ਟਰਾਲੀ ਕਾਹਦੀ ਯਾਰ, ਟਰਾਲਾ ਪੂਰਾ ਤਗੜਾ। ਤੇ ਚਲੋ ਇਹਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਜੀ ਬੰਦ।
Turn right onto Bridge Lane.
ਇੱਕ ਡੇਰੇ 'ਚ ਹੋਰ ਮੈਂ ਡਿਲੀਵਰੀ ਦੇਣ ਜਾਣਾ, ਤੇ ਤਾਂ ਕਿ ਆ ਪੂਰੇ ਯਾਰ ਠਾਠ ਬਾਠ ਨਾਲ ਬਣਾਏ ਹੋਏ ਨੇ ਰਾਹ ਰੂਹ ਜੇ, ਬੜੇ ਸੋਹਣੇ ਸੋਹਣੇ ਆ ਗੱਡੀਆਂ ਛੱਡੀਆਂ ਸਾਰਾ ਕੁਛ ਇਹਨਾਂ ਨੇ ਰੱਖਿਆ ਹੁੰਦਾ।
In six hundred feet, arrive at the destination on your left.
ਹੂੰ ਤੇ ਪੂਰੀ ਸਪੀਡ ਲਿਮਟ ਵੀ ਲਾਈ ਹੁੰਦੀ ਹੈ, ਦੇਖੋ ਜੀ ਆਪਣੇ ਇੱਥੇ ਇਹਨਾਂ ਨੇ। ਚਲੋ ਮਿਹਰਬਾਨੀ ਜੀ ਦੇਖਣ ਵਾਸਤੇ, thank you. ਜੇ ਕੁਛ ਹੋਰ ਵਧੀਆ ਮਿਲਿਆ ਤਾਂ ਜ਼ਰੂਰ ਦੱਸੂਗਾ।